कितना बेशरम है मेरे बच्चे का बाप, कितना बेशरम है।
निकाल दे बाहर, निकाल इसको।
पूरा घर चेक करो। उधर और
ਬਾਈ ਜਿਵੇਂ ਕਹਿੰਦੇ ਹੁੰਦੇ ਨੇ ਵੀ ਸਾਵਧਾਨੀ ਹਟੀ ਤੇ ਦੁਰਘਟਨਾ ਘਟੀ ਹੈ। ਆਹ ਜਿਹੜੀ ਤੁਸੀਂ ਵੀਡੀਓ ਵਾਇਰਲ ਵੀਡੀਓ ਆ, ਇਹਨੂੰ ਦੇਖੋ। ਆਹ ਜਿਹੜਾ ਬੰਦੇ ਦਾ ਚੱਪਲੀ ਡਾਂਸ ਹੋ ਰਿਹਾ, ਇਹਦੇ ਵਿੱਚ ਵੀ ਕੋਈ ਇਹੋ ਜਿਹੀ ਕਹਾਣੀ ਆ। ਸਾਰੀ ਗੱਲ ਦੱਸਦਾ ਮੈਂ ਤੁਹਾਨੂੰ। ਇਹ ਸਪਨਾ ਸ਼ਹਿਰ ਦੇ ਸਿਵਲ ਲਾਈਨ ਥਾਣੇ ਵਿੱਚ ਇੱਕ ਮਹਿਲਾ ਨੇ ਆਪਣੇ ਘਰ ਵਾਲੇ ਦਾ ਜੰਮ ਕੇ ਕੁਟਾਪਾ ਕੀਤਾ। ਦੇਖੋ ਤੁਸੀਂ ਕਿਵੇਂ ਚੱਪਲ ਵਰ ਰਹੀ ਹੈ, ਹੈਂ, ਜਿਵੇਂ ਮੀਂਹ ਪੈਂਦਾ ਹੁੰਦਾ। ਕਹਿੰਦੇ ਜੀ ਦਰਅਸਲ ਪਤੀ ਇੱਕ ਹੋਰ ਔਰਤ ਦੇ ਨਾਲ ਰੰਗੇ ਹੱਥੀ ਇਸ ਔਰਤ ਨੇ ਫੜ ਲਿਆ। ਜਦੋਂ ਫਿਰ ਬਾਈ ਜੀ ਫੜ ਲਿਆ ਤਾਂ ਫਿਰ ਸੁਭਾਅ ਕੀ ਸੀ ਵੀ ਚਪੇੜਾਂ ਨੂੰ ਥਾਂ ਹੋ ਗਈ। ਤੇ ਫਿਰ ਇਹ ਔਰਤ ਨੇ ਇੱਕ ਮਿੰਟ ਨਹੀਂ ਲਾਇਆ, ਆਪਣੀ ਚੱਪਲੀ ਲਾਹੀ। ਆਹ ਦੇਖ ਲਓ ਕੁਟਾਪਾ ਕਿਵੇਂ ਹੋਈ ਜਾਂਦਾ। ਐਂ ਤਾਂ ਬੰਦਾ ਮੱਝ ਨਹੀਂ ਕੁੱਟਦਾ ਜਿਵੇਂ ਇਹ ਔਰਤ ਆਪਣੇ ਘਰ ਵਾਲੇ ਨੂੰ ਕੁੱਟੀ ਜਾਂਦੀ ਹੈ। ਭਾਈ ਦਰਅਸਲ ਗੱਲ ਕਹਿੰਦੇ ਇਹ ਹੋਈ ਵੀ ਪਤਨੀ ਨੇ ਪੁਲਿਸ ਦੀ ਮਦਦ ਨਾਲ ਆ ਬੰਦੇ ਨੂੰ ਇਹਦੀ ਪ੍ਰੇਮਿਕਾ ਦੇ ਨਾਲ ਰੰਗੇ ਹੱਥੀਂ ਫੜ ਲਿਆ। ਰੰਗੇ ਹੱਥੀਂ ਫੜ ਲਿਆ। ਪੁਲਿਸ ਨੇ ਇਹਨੂੰ ਥਾਣੇ ਲਿਆਂਦਾ। ਥਾਣੇ ਲਿਆ ਕੇ ਜਦੋਂ ਇਸ ਤੋਂ ਪੁੱਛਗਿੱਛ ਕਰ ਰਹੇ ਸੀਗੇ ਤੇ ਫਿਰ ਜਿਹੜੀ ਇਹਦੀ ਘਰ ਵਾਲੀ ਸੀ ਬਈ ਇਹ ਆਪਾ ਖੋ ਗਈ ਤੇ ਫਿਰ ਇਹਨੇ ਇਹ ਬੰਦੇ ਦੇ ਉੱਤੇ ਚੱਪਲਾਂ ਦਾ ਮੀਂਹ ਵਰਾਤਾ। ਬਾਕੀ ਬਈ ਜਿਹੜੀ ਵੀਡੀਓ ਉਹ ਤੁਹਾਡੇ ਸਾਹਮਣੇ ਆ। ਪਤਨੀ ਕਹਿੰਦੀ ਮੈਨੂੰ ਪਹਿਲਾਂ 3 ਸਾਲ ਇਹਨੇ ਮੇਰੇ ਪੇਕੇ ਛੱਡੀ ਰੱਖਿਆ, ਮੈਨੂੰ ਲੈ ਕੇ ਨਹੀਂ ਆਇਆ। ਸਾਲ ਕੁ ਹੋ ਗਿਆ ਉਦੋਂ ਮੈਨੂੰ ਲੈ ਕੇ ਆਇਆ ਤੇ ਮੈਨੂੰ ਲੱਗਿਆ ਵੀ ਕੋਈ ਦਾਲ ਵਿੱਚ ਕਾਲਾ, ਤੇ ਮੈਂ ਇਹਦੇ ਉੱਤੇ ਨਿਗਾਹ ਰੱਖੀ, ਇਹਦਾ ਪਿੱਛਾ ਪੁੱਛਾ ਕੀਤਾ ਤੇ ਇਹ ਬੰਦਾ ਬਾਈ ਜੀ ਅੱਜ ਦਾ ਥੱਲੇ ਆ ਗਿਆ ਤੇ ਫਿਰ ਆਪਣੀ ਘਰ ਵਾਲੀ ਤੋਂ ਚੱਪਲਾਂ ਖਾ ਗਿਆ। ਕਹਿੰਦੇ ਬਾਈ ਫਿਰ ਇਹ ਔਰਤ ਆਪਣੇ ਘਰ ਵਾਲੇ ਨੂੰ ਤੇ ਉਹਦੀ ਪ੍ਰੇਮਿਕਾ ਨੂੰ ਦੇਖ ਕੇ ਆਪਣਾ ਆਪਾ ਖੋ ਬੈਠੀ। ਫਿਰ ਇਹਨੇ ਚੱਪਲ ਲਾ ਲਈ ਤੇ ਦੋਹਾਂ ਤੇ ਚੱਪਲਾਂ ਦਾ ਮੀਂਹ ਵਰਾਤਾ। ਜੇ ਕਿਤੇ ਪੁਲਿਸ ਵਾਲੇ ਨਾ ਹੁੰਦੇ ਤਾਂ ਬਾਈ ਜੀ ਸ਼ਰਤ ਲਾ ਲਓ ਇਹ ਬੰਦੇ ਦਾ ਇਹਦੀ ਘਰ ਵਾਲੀ ਨੇ ਸਾਰੀ ਰਾਤ ਇੱਕ ਪਾਸਾ ਹੀ ਕੁੱਟੀ ਜਾਣਾ ਸੀ।
सर पता है 3 साल से मुझे मायके से लेके नहीं आ रहे। मतलब मैं उनको बोली कि मुझे ले आइए, तो कहते हैं वहीं रहो, पटवारी बनो, कलेक्टर बनो और वहीं रहो। मुझे लेके नहीं आते थे। फिर और उसके बाद मैं फिर 1 साल बाद खुद अपनी मर्जी से आई। तब से इंसान से मतलब ये इंसान रोज़ आए दिन मेरे को यही बोलता था कि क्यों आई है चली जा, क्यों आई है चली जा। मतलब मुझे भगाना ही चाह रहा था। और।